ਦੋ ਮਈ ਤੋਂ ਅੱਜ ਦੀ ਤਰੀਕ ਤੱਕ ਹਰ ਦਿਨ ਇਤਿਹਾਸ ਵਿੱਚ ਲਿਖਿਆ ਜਾਏਗਾ ਨੰਗਲ ਵਾਸੀਆਂ ਵਾਸਤੇ, ਪੰਜਾਬ ਵਾਸਤੇ, ਇੱਥੋਂ ਦੇ EMPLOYEES ਵਾਸਤੇ, ਜਿਹੜੇ ਹੋਰ ਵੀ ਡੇਲੀ ਬੇਸਿਸ ਜਿਹੜੇ ਲਗਾਤਾਰ ਲੰਬੇ ਸਮੇਂ ਤੋਂ ਪਰੇਸ਼ਾਨ ਨੇ। ਮਾਨ ਸਾਹਿਬ ਨੇ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ। ਪਾਣੀ ਵੀ ਸਾਡਾ, ਇੱਥੋਂ ਦੀ ਜ਼ਮੀਨ ਵੀ ਸਾਡੀ, ਕੰਟਰੋਲ ਵੀ ਸਾਡਾ, ਨਾਮ ਵੀ ਬਦਲ ਦੇਵਾਂਗੇ। ਤੇ ਜਿਹੜੇ ਲੋਕ ਰਾਹਤ ਨਹੀਂ ਮਿਲ ਰਹੀ ਸੀ ਨੌਕਰੀ ਤੋਂ, ਇੱਥੇ ਲਗਾਤਾਰ ਕੋਈ ਦੋ ਸੌ ਰੁਪਏ, ਤਿੰਨ ਸੌ ਰੁਪਏ ਦਿਹਾੜੀ ਤੇ ਰੱਖੇ, ਉਹਨਾਂ ਦਾ ਮਾਮਲਾ ਵੀ ਮਾਨ ਸਾਹਿਬ ਨੇ ਚੱਕਿਆ। ਸਾਰੀ ਗੱਲਬਾਤ ਪੂਰੀ ਹੋ ਗਈ, ਇਹ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ।
ਕਿਸੇ ਨੂੰ ਦਸ ਦਿਨ ਮਿਲਦਾ, ਕਿਸੇ ਨੂੰ ਪੰਦਰਾਂ ਦਿਨ ਮਿਲਦਾ, ਕਿਵੇਂ ਬੰਦੇ ਗੁਜ਼ਾਰਾ ਕਰਨਗੇ? ਤੇ ਚੇਅਰਮੈਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਇਹ ਚੱਕ ਕੇ ਪਾਣੀ ਛੱਡਣ ਤੇ ਆ ਗਿਆ ਇਹ।
ਦੇਖਿਓ ਜੀ, ਜਿੱਥੇ ਮਰਜ਼ੀ, ਜਿੱਥੇ ਦਿਲ ਕਰਦੇ ਉੱਥੇ ਲਾ ਦਿੰਦੇ।
ਨਾਲੇ ਨਾਲੇ ਬੈਂਸ ਸਾਹਿਬ ਹੋਰ ਹੈ ਵੀ ਇਹਨਾਂ ਨੂੰ ਤਾਂ ਉੱਥੇ ਲਾ ਆਉਂਦੇ ਨੇ, ਇਹ ਕੰਮ ਕਰਦੇ ਨੇ, ਜਿਹੜੇ ਪੱਕੇ ਉਹ ਕੰਮ ਨਹੀਂ ਕਰਦੇ।
ਠੀਕ ਹੈ। ਨਹੀਂ, ਇੱਥੇ ਹੀ ਹੈ,
ਨਹਿਰਾਂ ਤੇ ਜਿੰਨੀ ਵੀ ਰਿਪੇਅਰ ਦਾ ਕੰਮ ਸਾਰਾ ਕੁਝ।
ਨਹੀਂ ਕਰਾਂਗੇ। ਇਹ ਚੇਅਰਮੈਨ ਦੇ ਕਰਨੇ ਆ ਇਹ ਗੱਲਾਂ ਨੇ ਜਿਹੜੀਆਂ ਦੂਜੇ ਨਜਾਇਜ਼ ਕਰ ਰਹੇ ਨਾ, ਇਹ ਕੰਮ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦ ਕਰੂੰਗਾ ਸਾਡੇ ਜਿਹੜੇ ਲੋਕਲ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ ਸਾਡੀ ਗੱਲ ਅੱਜ ਇਰੀਗੇਸ਼ਨ ਮਿਨਿਸਟਰ ਤੱਕ ਪਹੁੰਚਾਈ ਹੈ। ਅਸੀਂ ਕਾਫੀ ਲੰਬੇ ਸਮੇਂ ਤੋਂ ਬਤੌਰ ਡੇਲੀ ਵੇਜ ਤੇ ਕੰਮ ਕਰਦੇ ਆ ਰਹੇ ਸੀਗੇ ਤੇ ਸਾਡੀ ਸਮੱਸਿਆਵਾਂ ਨੂੰ ਹੱਲ ਕਰਨ ਪੱਖੋਂ ਬਹੁਤ ਬਥੇਰੀਆਂ ਸਰਕਾਰਾਂ ਆਈਆਂ, ਮਗਰ ਜੋ ਇਸ ਵੇਲੇ ਪੰਜਾਬ ਸਰਕਾਰ ਜੋ ਸਾਡੇ ਪ੍ਰਤੀ ਬਹੁਤ ਵਧੀਆ ਕੰਮ ਕਰ ਰਹੀ ਹੈ, ਚਾਹੇ ਪਾਣੀ ਦੇ ਮੁੱਦੇ ਨੂੰ ਚਾਹੇ ਡੇਲੀ ਵੇਜ ਦੇ ਲੱਗਦਾ ਜੀ ਸਰ।
ਮੈਂ ਇਹ ਕਹਿਣਾ ਚਾਹੁੰਦਾ ਵੀ ਚੇਅਰਮੈਨ ਨੂੰ ਦੀਂਦਾ ਨਹੀਂ ਆ, ਇਹ ਸੌ ਬੰਦਾ ਤਿੰਨ ਸੌ ਸਤਵੰਜਾ ਰੁਪਏ ਇਹਨਾਂ ਨੂੰ ਮਿਲਦੇ ਆ ਤੇ ਕੀ ਗੁਜ਼ਾਰਾ ਹੋ ਸਕਦਾ? ਚਲ ਇਹ ਵਿਚਾਰੇ ਕਿੱਡੇ ਸ਼ਰੀਫ ਨੇ, ਕਹਿੰਦੇ ਵੀ ਸਾਨੂੰ ਚੱਲ ਪੈਸੇ ਇੰਨੇ ਹੀ ਮਿਲ ਜਾਣ ਤੇ ਸਾਨੂੰ ਮਹੀਨੇ 'ਚ ਕਿਸੇ ਨੂੰ ਦਸ ਦਿਨ ਮਿਲਦਾ, ਕਿਸੇ ਨੂੰ ਪੰਦਰਾਂ ਦਿਨ ਮਿਲਦਾ, ਕਿਵੇਂ ਬੰਦੇ ਗੁਜ਼ਾਰਾ ਕਰਨਗੇ? ਤੇ ਚੇਅਰਮੈਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਇਹ ਚੱਕ ਕੇ ਪਾਣੀ ਛੱਡਣ ਤੇ ਆ ਗਿਆ ਇਹ। ਸੋ ਬੀਬੀਐਮਬੀ ਇਸ ਲਈ ਬਣੀ ਤੀ ਕਿ ਬੀਬੀਐਮਬੀ ਦੇ ਹਰ ਕਰਮਚਾਰੀ ਦਾ, ਹਰ ਬੰਦੇ ਦਾ ਖਿਆਲ ਰੱਖਿਆ ਜਾਵੇ। ਇਹ ਉਹਦੇ ਕਰਨ ਵਾਲਾ ਕੰਮ ਅਸੀਂ ਕਰਾਵਾਂਗੇ ਇਹਨਾਂ ਦਾ ਕੰਮ।
ਠੀਕ ਹੈ।